ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਬਲੌਗ 'ਚ ਆਪ ਸਭ ਦਾ ਸਵਾਗਤ ਹੈ। ਤੇ ਆਹ ਮੁੰਡਾ ਸਾਡਾ ਖਾਈ ਜਾਂਦਾ ਜਾਮਣਾ ਤੇ ਅਮਰੂਦ, ਅਸੀਂ ਗੱਡੀ ਦੇ ਵਿੱਚ ਹੀ ਰੱਖੇ ਹੋਏ ਆ। ਤੇ ਬਾਕੀ ਅੱਜ ਆਪਾਂ ਜਾ ਰਹੇ ਸੀ ਤਰਨਤਾਰਨ ਸਾਹਿਬ ਤੇ ਅੰਮ੍ਰਿਤਸਰ, ਤੇ ਆਹ ਬੰਦੇ ਦੀ ਤੁਹਾਡੇ ਕੋਲ ਬਹਾਦਰੀ ਦਿਖਾਈ ਦਿੱਤੀ ਸੀ ਆਪਾਂ। ਤੇ ਆਪਾਂ ਹੁਣ ਉੱਥੋਂ ਘਰੋਂ ਇੱਕ ਤਾਂ ਸ਼ੂ ਚੇਂਜ ਕਰਨੇ ਆ, ਇੱਕ ਆਪਾਂ ਮੈਂ ਚੱਪਲਾਂ ਪਾਉਣੀਆਂ ਨੇ ਕਿਉਂਕਿ ਕੰਫਰਟੇਬਲ ਨਹੀਂ ਬੈਠੇ ਆਪਾਂ ਗੱਡੀ ਦੇ ਵਿੱਚ। ਤੇ ਬਾਕੀ ਜੇ ਕੋਈ ਬੰਦਾ ਆਪਣਾ ਸਬਸਕ੍ਰਾਈਬਰ ਆ, ਉਹ ਕਿਸੇ ਵੀ ਜਗ੍ਹਾ ਦਾ, ਕਿਸੇ ਵੀ ਧਾਰਮਿਕ ਜਗ੍ਹਾ ਦੀ ਜਾਂ ਕਿਸੇ ਹੋਰ ਜਗ੍ਹਾ ਦੀ ਜਾਣਕਾਰੀ ਆਪਣੇ ਤੋਂ ਲੈਣੀ ਚਾਹੁੰਦਾ ਹੋਵੇ ਤਾਂ ਉਹ ਕਮੈਂਟ ਕਰਕੇ ਪੁੱਛ ਸਕਦਾ ਵੀ ਕਿੱਥੋਂ ਦੇ ਕਿੰਨਾ ਖਰਚਾ ਆਉਂਦਾ, ਵੀ ਜੇ ਅਸੀਂ ਆਪਦੀ ਗੱਡੀ ਤੇ ਜਾਣਾ ਜਾਂ ਆਪਾਂ ਟੈਕਸੀ ਕਰਾ ਕੇ ਲੈ ਕੇ ਜਾਣੀ ਆ। ਜਾ ਰਹੇ ਹੈਗੇ ਆਪਣੇ ਵਾਲੀ ਉਹਦੇ ਚ ਡਿਜ਼ਾਇਰ ਚ, ਤੇ CNG ਸਾਡਾ ਉੱਥੋਂ ਪਵਾ ਲਾਂਗੇ ਆਪਾਂ ਡੱਲੇ ਤੋਂ, ਡਾਲੇ ਤੋਂ। ਤੇ ਬਾਕੀ ਧਰਤੀ ਆਪਣੀ ਘੁੰਮ ਰਹੀ ਹੈ। ਤੇ ਓਕੇ ਬਾਏ ਗਾਇਸ। ਤੇ ਆਪਾਂ ਹੁਣ ਤੁਹਾਨੂੰ ਘਰੇ ਪਹੁੰਚ ਕੇ ਦਿਖਾਉਂਦੇ ਆ, ਉੱਥੇ ਸ਼ੂ ਵਗੈਰਾ ਚੇਂਜ ਕਰਦੇ ਆ ਤੇ ਉੱਥੇ ਆਪਾਂ ਖਾ ਪੀ ਵੀ ਲਵਾਂਗੇ ਕੁਝ ਪਿਆ ਹੋਇਆ। ਆ ਬਾਈ, ਆਹ ਬੰਦੇ ਨੂੰ ਗੱਡੀ ਨਹੀਂ ਪੰਪ ਤੇ ਲਾਉਣੀ ਹੁੰਦੀ ਗੀ, ਤੇ ਬਾਈ ਕਹਿੰਦਾ ਵੀ ਨਵੀਂ ਨਵੀਂ ਸਿੱਖਿਆ ਲੱਗਦਾ ਹੈਗਾ, ਠੀਕ ਹੈ।
ਮੈਂ ਜਾਣ ਆਈ, ਮੈਂ ਜਾਣ ਆਈ।
ਇਹ ਬੰਦਾ ਹੈਗਾ ਅਣਜਾਣ ਸਾਡਾ। ਤੇ ਬਾਕੀ ਆਪਾਂ ਹੁਣ CNG pump ਤੋਂ ਪਵਾਉਣ ਲੱਗੇ ਆ। ਪੰਪ ਹੈਗਾ ਡਾਲੇ ਤੇ
ਵੀ ਲੈ ਗਿਆ ਗੱਡੀ
ਆਹ ਜਗ੍ਹਾ ਤੇ ਪੰਪ ਹੈਗਾ ਇਹ, ਜੇ ਕਿਸੇ ਨੇ CNG ਭਰਵਾਉਣੀ ਹੋਵੇ ਮੋਗੇ ਤੋਂ ਜਦੋਂ ਆਉਂਦੇ ਆਪਾਂ ਬਰਨਾਲੇ ਨੂੰ, ਤੇ ਉਹ ਉੱਥੇ ਇੱਕ ਬੋਰਡ ਲੱਗਿਆ ਵਾ ਸਾਹਮਣੇ ਬਿਲਕੁਲ, ਉੱਥੋਂ ਯੂ ਟਰਨ ਲੈ ਕੇ ਤੁਸੀਂ ਆਹ ਪੰਪ ਤੇ ਆ ਸਕਦੇ ਹੈਗੇ। ਥਿੰਕ ਗੈਸ ਦਾ ਇਹ ਪੰਪ ਹੈਗਾ। ਤੇ ਬਾਕੀ ਆਹ ਬੰਦਾ ਸਾਡਾ ਉੱਥੋਂ ਕਿੰਨੇ ਚ ਆਇਆ ਸੀਗਾ, ਕਿੰਨੇ ਚ ਆਇਆ ਸੀ ਉੱਥੋਂ? ਉੱਥੋਂ ਨੂੰ ਜਦੋਂ ਦਿੱਲੀ ਤੋਂ ਕਿੰਨੇ ਤੇ ਆਇਆ ਸੀ?
ਉਹਦੇ 130 ਤੇ
ਹਾਂ, ਆਹ ਬੰਦਾ 130 ਤੇ ਆਇਆ ਬਈ ਉੱਥੋਂ, ਤੇ ਇਹਨੇ CNG ਖਵਾਤੀ 2500 ਦੀ, ਤੇ ਜਿਹੜੀ 1600 ਦੀ ਲੱਗਦੀ ਹੈ। ਗਾਇਸ ਆਪਾਂ ਪਹੁੰਚ ਗਏ ਘਰੇ, ਤੇ ਆਹ ਬੰਦੇ ਨੇ ਬੂਟ ਚੇਂਜ ਕਰਨੇ ਸੀਗੇ ਹਨਾ, ਸ਼ੂ ਪਾਉਣੇ ਸੀ। ਤੇ ਪਹਿਲਾਂ ਤੇਰੇ ਕੀ ਪਾਇਆ ਹੋਇਆ ਸੀ?
ਉਧਰ ਪਏ ਨੀਲੇ ਉਹ।
ਖਾਣਾ
ਕੇਕ ਚੱਕ ਲੈ,
ਕੇਕ ਲਿਆਉਣਾ ਚੱਕ ਕੇ, ਕੇਕ ਸਾਡਾ ਉਦਣ ਵਾਲਾ ਪਿਆ ਹੈਗਾ, ਤੇ ਕੇਕ ਆਪਾਂ ਖਾਂਦੇ ਹਾਂ, ਤੇ ਕੇਕ ਪਲੱਸ ਕੋਕ ਤੇ ਮਾਰੇ। ਬਾਕੀ ਇਹ ਆਪਾਂ ਹੁਣ ਖਾਂਦੇ ਹਾਂ ਗਾਇਸ, ਤੇ ਫਿਰ ਆਪਾਂ ਇਹਨੂੰ ਲੱਗੀ ਸੀ ਭੁੱਖ ਤੇ ਜੋਮੈਟੋ ਵਾਲਾ ਬੰਦਾ ਆ ਗਿਆ ਸਾਡਾ, ਆਰਡਰ ਅਸੀਂ ਦਿੱਤਾ ਸੀਗਾ ਤੇ ਹੁਣ ਇਹ ਸ਼ੂ ਪਾ ਕੇ
ਆਰਡਰ ਫੜਦਾ ਮੈਂ।
ਹਾਂ ਆਪਾਂ ਜਮਾ ਓਕੇ ਆ ਰਾਈਟ ਬਾਈ। ਤੇ ਇਹਨੂੰ ਲੱਗੀ ਹੈ ਭੁੱਖ ਤੇ ਆਪਾਂ ਜੋਮੈਟੋ ਤੋਂ ਪੀਜ਼ਾ ਆਰਡਰ ਕੀਤਾ ਤੇ ਖਾ ਕੇ ਬਾਅਦ 'ਚ ਤੁਹਾਨੂੰ ਮੂੰਹ 'ਚ ਸਾਡੇ ਪਾਣੀ ਆਈ ਜਾਂਦਾ।
ਇੱਕ ਤਾਂ ਪੀਜ਼ਾ ਮੰਗਾਇਆ ਸੀ ਤੇ ਬਰਗਰ ਮੰਗਾਏ ਸੀਗੇ। ਤੇ ਮੇਰੀ ਗੱਲ ਸੁਣ ਲੈ ਬਈ, ਮੈਂ ਤੈਨੂੰ ਹੁਣ ਹੀ ਦੇਣਾ ਦੂਜਾ ਫਰੰਗ।
ਹਾਂ ਨਹੀਂ ਫਰਾਈ ਨਹੀਂ, ਮੈਂ ਖਾਂਦਾ ਨਹੀਂ ਫਰਾਈ, ਤੂੰ ਖਾ ਲੈ। ਤੇ ਆਪਾਂ ਨੂੰ ਪਸੰਦ ਨਹੀਂ, like I don't like fry because I like only honey chilli potatoes.
ਆਹ ਖਾ ਲੈ ਲੈ।
Okay bye guys, ਤੇ ਬਾਏ ਬਾਏ। ਆ ਜੀ ਆਪਾਂ ਉੱਥੋਂ ਆਪਦਾ ਕੰਮ ਫਿਨਿਸ਼ ਕਰਕੇ ਤੇ ਆਪਾਂ ਤੁਰ ਪਏ ਸੀਗੇ ਵਾਪਸੀ ਨੂੰ, ਤੇ ਤਰਨ ਤਾਰਨ ਸਾਹਿਬ ਆਪਾਂ ਪਹੁੰਚ ਚੁੱਕੇ ਹਾਂ। ਤੇ ਮੱਥਾ ਆਪਣਾ ਟੇਕਣ ਦਾ ਪਲਾਨ ਥੋੜਾ ਪੋਸਟਪੋਨ ਹੋ ਗਿਆ because of some reasons. ਤੇ ਹੁਣ ਜਿਹੜੀ ਮੇਨ ਤੁਹਾਨੂੰ ਮੇਨ ਮੁੱਦੇ ਦੀ ਗੱਲ ਇਹ ਦੱਸਣੀ ਚਾਹੁੰਦੇ ਸੀ ਕਿ ਮਾਰਨਿੰਗ ਜਦੋਂ ਅਸੀਂ ਤੁਰੇ ਸੀ ਘਰ ਤੋਂ, ਤੇ ਉਦੋਂ ਆਪਣਾ 300 60 ਰੁਪਏ ਦਾ ਲੱਗਿਆ ਸੀ CNG। ਤੇ ਉਸ ਤੋਂ ਬਾਅਦ ਹੁਣ ਸਾਡਾ ਜਿਹੜਾ CNG ਲੱਗਿਆ ਹੈਗਾ ਉਹ 393 ਰੁਪਏ ਦਾ CNG ਲੱਗਿਆ ਹੈਗਾ। ਤੇ ਅਸੀਂ ਅੰਮ੍ਰਿਤਸਰ ਮੇਨ ਹਨਾ, ਅੰਮ੍ਰਿਤਸਰ ਪਹੁੰਚੇ ਸੀ ਨਾ, ਅੰਮ੍ਰਿਤਸਰ ਤੋਂ ਵੀ ਥੋੜ੍ਹਾ ਜਿਹਾ ਅੱਗੇ ਗਏ ਸੀ ਅਸੀਂ, ਤੇ ਉਹ ਬਟਾਲਾ ਰੋਡ, ਹਾਂ ਪਠਾਨਕੋਟ ਰੋਡ ਅੱਗੇ ਗਏ ਸੀ ਥੋੜ੍ਹਾ ਜਿਹਾ, ਤੇ ਜਾਣੀ ਹੈ ਅੰਮ੍ਰਿਤਸਰ ਦੇ ਵਿੱਚ ਹੀ ਸੀਗਾ।
ਬਟਾਲਾ ਰੋਡ ਤੋਂ ਵੀ
ਤੇ ਤੁਸੀਂ ਜੇ ਕਿਸੇ ਨੇ ਆਉਣਾ ਹੋਵੇ ਤੇ ਉਹ ਸਾਨੂੰ ਮੈਸੇਜ ਕਰ ਸਕਦਾ, ਪੁੱਛ ਸਕਦਾ ਵੀ ਕਿੰਨੇ ਦਾ CNG ਲੱਗੂ, ਕਿੰਨੇ ਦਾ ਪੈਟਰੋਲ ਲੱਗੂ, ਕਿੰਨੇ ਦਾ ਡੀਜ਼ਲ ਲੱਗੂਗਾ। ਉਹ ਤੁਹਾਨੂੰ ਅਸੀਂ ਸਾਰੀ ਜਾਣਕਾਰੀ ਦੇ ਦਾਂਗੇ ਤੇ ਕਿੰਨਾ ਬਜਟ ਚਾਹੀਦਾ, ਕਿੰਨੇ ਦਾ ਟੋਲ ਲੱਗਦਾ, ਉਹ ਤੁਹਾਨੂੰ ਅਸੀਂ ਨਾਲ ਨਾਲ ਦੱਸੀ ਜਾਵਾਂਗੇ। ਤੇ ਜੁੜੇ ਰਹੋ।
ਤੇ ਕੱਟਣਾ ਟੋਲ ਕਟਾ ਵੀ
ਆਹ ਤੁਸੀਂ ਨਾ ਪਿੰਡ ਹੈਗਾ ਇੱਕ ਢੋਡੀਆਂ ਕਲਾਂ ਪਿੰਡ ਹੈਗਾ, ਉੱਥੋਂ ਤੁਸੀਂ ਜਿਹੜਾ ਨਾ ਅੰਮ੍ਰਿਤਸਰ ਵਾਲਾ ਉਹ ਆ ਟੋਲ ਆ ਉਹਨੂੰ ਕੱਟ ਸਕਦੇ ਆ। ਤੇ ਇਧਰੋਂ ਗੱਡੀਆਂ ਆਉਂਦੀਆਂ ਦਿਖ ਜਾਣਗੀਆਂ। ਤੇ ਸੌਰੀ ਅਸੀਂ ਤੁਹਾਨੂੰ ਉਹ ਪਿੰਡ ਨਹੀਂ ਦਿਖਾ ਸਕੇ, ਇਧਰੋਂ ਪਿੰਡ ਹੈਗਾ, ਉਹ ਰੋਡ ਹੈਗਾ ਤੇ ਸਾਹਮਣੇ ਉਹ ਟੋਲ ਪਲਾਜ਼ਾ ਆ ਗਿਆ ਹੈਗਾ।
ਪੁਲ ਨਹੀਂ ਚੜਨਾ, ਉਹਦੇ ਥੱਲੇ ਦੀ ਹੋ ਗਏ, ਖੱਬੇ ਹੱਥ ਮੁੜ ਜਾਣਾ।
ਤੇ ਪੁਲ ਨਹੀਂ ਚੜ੍ਹਨਾ ਤੁਸੀਂ, ਟੋਲ ਪਲਾਜ਼ੇ ਦੇ ਕੋਲੇ ਪੁਲ ਨਹੀਂ ਚੜ੍ਹਨਾ, ਉਹ ਪੁਲ ਦੇ ਥੱਲੇ ਦੀ ਹੋ ਕੇ ਖੱਬੇ ਹੱਥ ਸੜਕ ਜਾਂਦੀ ਹੈ, ਇਹ ਮੁੜ ਜਾਣੀ ਹੈ। ਹੁਣ ਟਾਈਮ ਲੈਂਪ ਲਾ ਕੇ ਦਿਖਾਉਂਦੇ ਆ, ਤੇ ਜੇ ਕੋਈ ਕੱਟਣਾ ਚਾਹੁੰਦਾ ਹੋਵੇ ਨਾ ਇਹ ਟੋਲ ਇਹ ਕੱਟ ਸਕਦਾ ਹੈਗਾ। ਓਕੇ, ਟੋਲ ਕੱਟਤਾ ਹੈਗਾ। ਤੇ ਓਏ ਗਾਣੇ ਬੰਦ ਕਰੀ। ਤੇ ਆਹ ਢੋਟੀਆਂ ਨੂੰ ਜਾਂਦਾ ਰਾਹ, ਤੇ ਢੋਟੀਆਂ ਤੋਂ ਤੁਹਾਨੂੰ ਆਪ ਪਤਾ ਲੱਗ ਜੂਗਾ ਵੀ ਕਿੱਧਰ ਨੂੰ ਜਾਣਾ ਹੈਗਾ। ਤੇ ਜੇ ਕੋਈ ਬੰਦਾ ਮੋਗੇ ਸਾਈਡ ਤੋਂ ਮਖੂ ਤੋਂ ਆ ਰਿਹਾ ਹੈਗਾ ਤਾਂ ਆਹ ਨਿਸ਼ਾਨੀ ਰੱਖਿਓ ਲੰਗਰ ਦੀ, ਤੇ ਲੰਗਰ ਦੇ ਬਿਲਕੁਲ ਸਾਹਮਣੇ ਸੜਕ ਜਾਂਦੀ ਹੈ ਢੋਟੀਆਂ ਪਿੰਡ ਨੂੰ। ਆਹ ਢੋਟੀਆਂ ਪਿੰਡ ਨੂੰ ਕੱਟ ਕਿੱਥੇ ਕੱਟ ਹੋ ਰਿਹਾ, ਹਾਂ ਕੱਟ ਤੋਂ ਆਹ ਲੰਗਰ ਦੀ ਨਿਸ਼ਾਨੀ ਰੱਖਿਓ, ਕੱਟ ਇਹ ਰਿਹਾ, ਇੱਧਰ ਦੀ ਕੱਟ ਮਾਰਿਓ ਹਮੇਸ਼ਾ, ਤੇ ਤੁਹਾਡੇ 180 ਜਾਂ 220 ਰੁਪਏ ਬਚ ਜਾਣਗੇ।
ਉਹ ਕੱਟ ਰਿਹਾ ਓਏ, ਲੰਗਰ ਤੋਂ 50
ਲੰਗਰ ਤੋਂ ਬਿਲਕੁਲ ਸਾਹਮਣੇ ਜਾਂਦਾ।
ਮੀਟਰ ਪਿੱਛੇ ਹੈ, 50 ਮੀਟਰ।
ਹਾਂ ਕੱਟ ਲੰਗਰ ਤੋਂ ਹੋ ਰਿਹਾ, ਤੁਹਾਨੂੰ ਦਿਖਾਈ ਦਿੱਤਾ ਗਾ, ਤੇ ਤੁਸੀਂ ਆਪਦਾ ਫਾਇਦਾ ਕਰ ਸਕਦੇ ਆ। ਆਹ ਸਾਡਾ ਡੌਗ। आपको यहाँ पे आए हुए कितना रोज हो गया?
1.5 महीना।
1.5 महीना हो गया। इनको यहाँ पे आए हुए 1.5 महीना हो गया। कितने आपने वो पैसे का काम कर दिया एक बंदे ने?
एक बंदे 25-26 हजार।
1.5 ਮਹੀਨੇ 'ਚ ਇਹਨਾਂ ਨੇ 25-26 ਹਜ਼ਾਰ ਦਾ ਕੰਮ ਕਰਤਾ। ਤੇ ਬਾਕੀ ਆਪਣੇ ਬੰਦੇ ਇਦਾਂ ਦੇ ਹੁੰਦੇ ਹੈਗੇ, ਘੱਟ ਹੀ ਪੈਸੇ ਦਿੰਦੇ ਹੁੰਦੇ ਹੈਗੇ। ਤੇ ਅਭੀ ਔਰ ਕਿਤਨੇ ਦਿਨ ਲੱਗੇਂਗੇ?
और 5-7 रोज लगे।
ਉਹ 7 ਰੋਜ਼, 7 ਦਿਨ ਹੋਰ ਲੱਗਣਗੇ, ਤੇ ਉਦੋਂ ਬਾਅਦ ਇਹ ਬੰਦੇ ਜਾਣਗੇ। ਤੇ ਕਮ ਸੇ ਕਮ ਕਿਤਨੇ ਪੈਸੇ ਬਣਾ ਕੇ ਜਾਤੇ ਹੋ ਯਹਾਂ ਸੇ?
यहाँ से 30,000 तक चले।
ਇੱਕ ਬੰਦਾ ਕਿਤਨੇ ਬੰਦੇ ਆਏ ਹੋਏ ਹੋ?
एक 20 बंदे।
20 ਬੰਦੇ ਆਏ ਹੋਏ ਆ, ਤੇ 20 ਨੂੰ ਤੁਸੀਂ 3 ਨਾਲ ਗੁਣਾ ਕਰ ਲਓ, 3 6, 6 ਲੱਖ ਰੁਪਇਆ ਇਹ ਬੰਦੇ ਕਮਾ ਕੇ ਜਾਣਗੇ ਇੱਥੋਂ ਦੇ। ਓਕੇ ਬਾਏ ਗਾਇਸ, ਤੇ thank you ਵੀਰੇ ਜਾਵੜਾ।
ਤੇ ਬਾਕੀ ਜੁੜੇ ਰਹੋ, ਅਸੀਂ ਤੁਹਾਨੂੰ ਤਾਂ ਜਾਣਕਾਰੀਆਂ ਇਦਾਂ ਦੀਆਂ ਦਿੰਦੇ ਰਵਾਂਗੇ ਕਿ ਤੁਹਾਡੇ ਕੋਈ ਕੰਮ ਦੀਆਂ ਨਹੀਂ ਹੈਗੀਆਂ। ਆ ਗਿਆ ਜੀ ਕੋਟ ਈਸੇ ਖਾਂ ਵਾਲਾ ਜਿਹੜਾ ਟੋਲ ਪਲਾਜ਼ਾ ਹੈਗਾ, ਠੀਕ ਆ। ਇਹ ਸਾਥੋਂ ਹੈਗਾ 500 ਮੀਟਰ ਤੇ। ਹੁਣ ਤੁਹਾਨੂੰ ਇਹ ਵੀ ਕੱਟ ਕੇ ਦਿਖਾਉਂਦੇ ਆ ਅਸੀਂ, ਉਹਦੇ 'ਚ ਟਾਈਮ ਲੈਂਪ ਲਾ ਕੇ ਤੁਹਾਨੂੰ ਜਲਦੀ ਜਲਦੀ ਇਹ ਕੱਟ ਕੇ ਦਿਖਾ ਦਿੰਦੇ ਆ ਵੀ ਕਿਵੇਂ ਕਿਵੇਂ ਕਿੱਧਰ ਦੀ ਜਾਇਆ ਜਾਊਗਾ। ਤੇ ਜੁੜੇ ਰਹੋ ਆਪਣੀ ਇਸ ਵੀਡੀਓ ਦੇ ਵਿੱਚ ਵੀ। ਆਹ ਟੋਲ ਪਲਾਜ਼ਾ 100 ਮੀਟਰ ਤੇ ਆ ਗਿਆ ਤੇ ਉਹ ਸੱਚ 1000 ਮੀਟਰ ਤੇ ਆ ਗਿਆ।
ਹਜ਼ਾਰ।
ਅੱਛਾ, ਤੇ ਜਦੋਂ ਕੋਟ ਈਸੇ ਖਾਂ ਤੋਂ ਆਪਾਂ ਆਉਂਦੇ ਆ ਨਾ, ਤੇ ਆਹ ਦੁਕਾਨਾਂ ਆਉਂਦੀਆਂ ਨੇ ਜਮਾਂ ਟੋਲ ਪਲਾਜ਼ੇ ਦੇ ਆਹ ਬੋਰਡ ਕੋਲੇ। ਆਹ ਬੋਰਡ ਤੋਂ ਬਿਲਕੁਲ ਸਾਹਮਣੇ ਇੱਕ ਸੜਕ ਮੁੜਦੀ ਆ ਪਿੰਡ ਨੂੰ, ਤੇ ਕਿਹੜਾ ਇਹ ਬਾਰਸ ਜੱਟਾਂ ਵਾਲਾ ਹਨਾ, ਬਾਰਸ ਜੱਟਾਂ ਵਾਲਾ।
ਵੈਰੀ ਗੁੱਡ
ਤੇ ਆਹ ਬੱਸ ਸਟੈਂਡ ਆ, ਬੱਸ ਸਟੈਂਡ ਦੇ ਕੋਲੋਂ ਤੁਸੀਂ ਮੁੜ ਸਕਦੇ ਆ ਜੇ ਕਿਸੇ ਨੇ ਮੁੜ ਐਂ ਤੁਹਾਡਾ ਟੋਲ ਬਚ ਸਕਦਾ ਇਹ ਵਾਲਾ ਵੀ। ਤੇ ਬਾਕੀ ਇਹ ਵੀ ਨਿਸ਼ਾਨੀ ਰੱਖ ਸਕਦੇ ਆ ਲਾਈਟ ਲੱਗੀ ਵੀ ਦੀ, ਤੇ ਬਿਲਕੁਲ ਉਹਦੇ ਬੋਰਡ ਲੱਗਿਆ ਹੋਇਆ ਹੈਗਾ 1000 ਮੀਟਰ ਵਾਲਾ ਟੋਲ ਪਲਾਜ਼ੇ ਵਾਲਾ, ਉਦੋਂ ਤੁਸੀਂ ਟਰਨ ਲੈ ਸਕਦੇ ਆ ਸੱਜੇ ਪਾਸੇ, ਸੱਜੇ ਪਾਸੇ ਹਨਾ।
Waraich fast food.
ਆਹ ਲੋ ਵੀ ਮਿੱਤਰੋ, ਹੁਣ ਆਪਾਂ ਪਹੁੰਚ ਗਏ ਪਿੰਡ ਚੱਕਰ।
ਹਾਂ, ਸੱਜੇ ਪਾਸੇ।
ਸਾਨੂੰ ਜਗਰਾਉਂ ਥੋੜਾ ਜਿਹਾ ਕੰਮ ਸੀਗਾ ਤੇ ਉੱਥੋਂ ਸਮਾਨ ਅਸੀਂ ਲੈ ਲਿਆ ਗਾ। ਤੇ ਬਾਕੀ ਤੁਹਾਨੂੰ ਆਈ ਜੇ ਕੋਈ ਹੋਰ ਨਵੇਂ ਤੋਂ ਨਵੇਂ ਟੋਲ ਕੱਟਿਆ ਕਰਾਂਗੇ ਤਾਂ ਤੁਹਾਨੂੰ ਦਿਖਾਇਆ ਜ਼ਰੂਰ ਕਰਾਂਗੇ, ਕਿਉਂਕਿ ਕਿਸੇ ਦਾ ਭਲਾ ਹੋ ਜਾਊਗਾ ਤੇ ਆਪਾਂ ਤਾਂ ਮਾੜੀ ਜਿਹੀ ਇੱਕ ਥੋੜੀ ਜਿਹੀ ਕਲਿੱਪ ਹੀ ਪਾਉਣੀ ਹੁੰਦੀ ਆ। ਤੇ ਬਾਕੀ ਜੁੜੇ ਰਹੋ ਆਪਣੇ ਬਲੌਗਾਂ ਦੇ ਨਾਲ ਤੇ ਇਦਾਂ ਹੀ ਸਬਸਕ੍ਰਾਈਬ ਕਰ ਲਿਓ ਆਪਣਾ ਚੈਨਲ ਆਸ਼ੂ Bilaspur.
YouTube Channel.
ਤੇ ਹੌਲੀ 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 ਐਂ ਪੌੜੀ ਚੜ੍ਹਦੇ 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 ਕਿਸੇ ਵੇਲੇ ਆਪਾਂ ਚੜ੍ਹ ਹੀ ਜਾਵਾਂਗੇ ਕੋਠੇ ਤੇ, ਹੈਨਾ।
ਜਾਵਾਂ ਕੋਠੇ ਤੇ ਪਹੁੰਚ ਹੀ ਜਾਵਾਂ।
ਤੇ ਬਾਬਾ ਮਿਹਰ ਕਰੇ ਜੀ ਤੇ ਸਪੋਰਟ ਕਰਿਓ ਆਪ, ਹਨਾ। ਤੇ
ਸ ਕਿੱਥੇ ਗਈਆਂ ਵੇ ਆਸੂ ਤੇਰੀਆਂ ਦਾਦਕੀਆਂ, ਅਸੀਂ ਤਾਂ ਹਾਜ਼ਰ ਨਾਜ਼ਰ ਫੁੱਲਾਂ ਦੇ ਬਰਾਬਰ ਖੜੀਆਂ ਵੇ। ਆਸੂ ਤੇਰੀਆਂ ਦਾਦਕੀਆਂ।
ਇਦਾਂ ਦੇ ਗੀਤ ਲੋਕ ਤੱਤ ਸੁਣਨ ਵਾਸਤੇ ਸੰਪਰਕ ਕਰ ਲਓ 62804 62843 03743, 62843 03743। ਇੱਕ ਵਾਰੀ ਫੇਰ ਨੋਟ ਕਰ ਲਓ, ਪ੍ਰੋਗਰਾਮਾਂ ਵਾਸਤੇ ਸੰਪਰਕ ਕਰੋ
ਪਾ ਸੁਰ ਮਸਲਾਈਆਂ ਨੀ ਭਾਬੀਏ ਦੌਰ ਬਣਾ ਦੇ ਜਾਨੀ, ਆ ਸੁਰ ਮਸਲਾਈਆਂ ਨੀ ਭਾਬੀਏ ਦੌਰ ਬਣਾ ਦੇ ਜਾਨੀ।
6284303743। ਅੱਜ ਦੇ ਬਲੌਗ ਦੀ ਆਪਾਂ ਇੱਥੇ ਸਮਾਪਤੀ ਕਰਦੇ ਹਾਂ। ਬਾਕੀ ਗੱਲ ਆਪਾਂ ਨੂੰ ਆ ਨਹੀਂ ਰਹੀ ਹੁਣ, ਤਾਂ ਕਰਕੇ ਗੱਲ ਆਪਾਂ ਮੁਕਾ ਰਹੇ ਹਾਂ। Bye bye guys.